ਉਹ ਚਾਹ ਚੂ ਲਿਆਓ ਹੁਣ ਘੁੱਟ।
ਹਾਂ, ਤੇ ਕੀ ਹੋ ਗਿਆ?
ਮੈਂ ਤੈਨੂੰ ਚਾਹ ਨੂੰ ਕਿਹਾ।
ਚਾਹ ਨਾ ਦੱਸ ਕਿਤੇ, ਚਾਹ ਦੇ ਟਾਈਮ ਹੋ ਗਿਆ ਇੰਨੀ ਛੇਤੀ?
ਉਹ ਨਹੀਂ ਹੋਇਆ, ਮੈਂ ਰੋਟੀ ਤਾਂ ਮੈਂ ਅੱਜ ਖਾਧੀ ਨਹੀਂ।
ਰੋਟੀ ਤੂੰ ਖਾਣੀ ਸੀ।
ਉਹ ਮੇਰਾ ਅੱਜ ਢਿੱਡ ਜਿਹਾ ਦੁਖੀ ਜਾਂਦਾ, ਪਤਾ ਨਹੀਂ ਕੀ ਹੋ ਗਿਆ ਪੈਂਦੇ ਯਾਰ।
ਢਿੱਡ ਦੁਖੀ ਜਾਂਦਾ, ਜਾ ਕੇ ਦਵਾਈ ਲਿਆ।
ਦਵਾਈ ਹੁਣ ਉਹ ਆਪ ਕਿੱਧਰ ਗਿਆ ਸੁੱਖਾ?
ਪਤਾ ਨਹੀਂ, ਇੱਧਰ ਹੀ ਗਿਆ ਹੈਗਾ, ਪਿੰਡ ਚ ਗਿਆ ਹੈਗਾ।
ਹੂੰ।
ਆਉਣ ਵਾਲਾ ਗਾ, ਕਿਵੇਂ ਸੀ?
ਉਹ ਮੈਂ ਉਹ ਤੋਂ ਪੈਸੇ ਲੈ ਜਾਂਦੇ, ਨਾਲੇ ਕੋਈ ਦਵਾਈ ਬੂਟੀ ਲੈ ਆਉਂਦੇ।
ਦਵਾਈ ਬੁੱਟੀ ਉਹਦੇ ਆਏ ਤੋਂ ਲਏਗਾ।
ਤੇ ਹੁਣ ਜਾਂ ਤੂੰ ਦੇ ਦੇ ਪੈਸੇ ਹੈਗੇ ਤੇਰੇ ਕੋਲ?
ਮੇਰੇ ਕੋਲੇ ਤਾਂ ਨਾ ਪੈਸਾ ਕੋਈ ਹੈ ਨਹੀਂਗਾ, ਮੈਨੂੰ ਕਿਹੜਾ ਦਿੱਤੇ ਆ ਉਹਨੇ।
ਹੂੰ।
ਉਹਦੇ ਕੋਲ ਹੀ ਨੇ ਪੈਸੇ ਤਾਂ।
ਤੇ ਕਣਕ ਕੁਣਕ ਦਾ ਹਿਸਾਬ ਕਿਤਾਬ ਉਹਨੇ ਕਰਿਆ ਕਿ ਹਜੇ ਕਰਿਆ ਨਹੀਂ?
ਭਾਈ ਆਪਾਂ ਨੂੰ ਤਾਂ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਉਸੇ ਨੂੰ ਪਤਾ ਹੈਗਾ, ਮੈਨੂੰ ਤਾਂ ਦੱਸਦਾ ਨਹੀਂ।
ਜਦੋਂ ਤੈਨੂੰ ਨਹੀਂ ਦੱਸਦਾ ਫਿਰ ਮੈਨੂੰ ਕੀ ਦੱਸੂਗਾ?
ਨਹੀਂ, ਤੈਨੂੰ ਤਾਂ ਦੱਸ ਦੂਗਾ, ਤੇਰਾ ਤਾਂ ਭਾਈ ਹੈ ਛੋਟਾ।
ਉਹ ਭਰਾ ਤਾਂ ਹੈਗਾ ਗਾ, ਕਿਹੜੇ ਦੱਸਦਾ ਉਹ। ਕਿਆ ਕਰਾਂ, ਪਾਣੀ ਦਾ ਗਲਾਸ ਲਿਆ ਕੇ ਦੇ ਮੈਨੂੰ, ਪੀਵਾਂ ਫਿਰ।
ਹੋਰ ਪਾਣੀ ਦਾ ਗਲਾਸ ਤਾਂ ਲਿਆ ਦੂੰਗੀ, ਪਹਿਲਾਂ ਤਾਂ ਮੈਨੂੰ ਗੱਲ ਦੱਸ ਕੀ ਕਹਿੰਦਾ ਸੀ।
ਮੈਂ ਤਾਂ ਤੈਨੂੰ ਚਾਹ ਨੂੰ ਕਹਿੰਦਾ, ਜੇ ਚਾਹ ਦਾ ਘੁੱਟ ਬਣਾਉਣੀ, ਪਾਣੀ ਦਾ ਲਿਆ ਦੇ ਗਲਾਸ।
ਲੈ ਲਿਆ ਦਿੰਨੀ ਆ।
ਮਸਾਂ ਹੀ ਉੱਠਦੀ ਐ। ਲਿਆ ਦਿੰਦੀ ਆ, ਕੀ ਕਹੀਏ ਰਹਿੰਦੀ ਐ। ਕਾਹਦੀ ਗੱਲ ਐ ਯਾਰ, ਭੈਣ ਚੋਦ ਇੱਧਰ ਤਾਂ ਮੈਂ ਜੇ ਠੇਕੇ ਠੁਕੇ ਚਲਾਇਆ ਕਰਾਂ ਜ਼ਮੀਨ ਹੋਊਗਾ ਵਧ ਗਿਆ ਨਾ, ਇਹ ਹਿਸਾਬ ਕਿਤਾਬ ਦਿੰਦਾ ਕੋਈ ਮੈਨੂੰ। ਹੂੰ? ਅਰੇ ਛੇ ਸੌ ਮਣ ਕਣਕ ਕੋਈ ਸੱਤ ਸੌ ਮਣ ਹੋ ਗਈ, ਘਰੇ ਸੌ ਮਣ ਰੱਖ ਕੇ ਦੂਜੀ ਵੇਚ ਆਇਆ ਕਾ ਜੇ, ਪਤਾ ਨਹੀਂ ਕੋਈ ਹਿਸਾਬ ਕਿਤਾਬ ਕਰਿਆ ਖਬਰ ਨਹੀਂ ਨਾ ਕਰਿਆਗਾ ਹੈਂ।
ਪਹਿਲਾਂ ਫੜ ਪਾਣੀ,
ਲਿਆ ਮਾਰੋ।
ਫੜ ਪਾਣੀ।
ਮੈਂ ਤੈਨੂੰ ਐਂ ਕਹਿਣਾ
ਹਾਂ।
ਵੀ ਉਹ ਤੋਂ ਹਿਸਾਬ ਕਿਤਾਬ ਉਹਨੂੰ ਪੁੱਛ ਲੈ ਵੀ ਜਾਇਆ ਬਾਣੀਆਂ ਬੂਣੀਆਂ ਕੋਲੇ ਕਿਵੇਂ ਕਣਕ ਲਾ ਤਾਂ ਉਹਨੇ ਉਹਨਾਂ ਵੇਚ ਸਾਰਾ।
ਅੱਛਾ।
ਵੀ ਹਿਸਾਬ ਕਿਤਾਬ ਜੇ ਕਰਿਆ ਤਾਂ ਨਹੀਂ।
ਵੇ ਮੈਨੂੰ ਕੀ ਪਤਾ, ਹਜੇ ਕਹਿੰਦਾ ਸੀ ਅੱਜ ਕਰਨਾ। ਤੇ ਤੈਨੂੰ ਕੀ ਕਾਹਲੀ ਪੈ ਰਹੀ ਹੈਗੀ, ਕਰ ਲੂਗਾ ਹਿਸਾਬ ਉਹ।
ਮੈਂ ਪੈਸੇ ਲੈਣੇ ਸੋਚੋ ਤੇ
ਤੇ ਦੇ ਦੂਗਾ, ਉਹ ਕਿਹੜਾ ਭੱਜੇ ਜਾਂਦੇ ਅਸੀਂ।
ਲੈ ਕੇ ਭੱਜਿਆ ਜਾਣਾ।
ਹੋਰ ਕੀ, ਐਵੇਂ ਫਿਰ ਦਿਮਾਗ ਖਰਾਬ ਕਰੀ ਜਾਂਦੇ ਹੋ।
ਮੈਂ ਹੁਣ ਆਇਆ ਦੱਸ ਮੈਨੂੰ
ਬੋਲ।
ਵੀ ਮੈਂ ਕੀ ਕਹਿੰਦਾ ਸੀ, ਮੈਂ ਉਹ ਤਾਂ ਪੈਸੇ ਲੈਣੇ, ਮੈਂ ਤਾਂ ਦਵਾਈ ਜੀ ਲੈ ਆਉਂਦਾ ਮੈਂ।
ਕੋਈ ਨਾ, ਆ ਜਾਂਦਾ ਗਾ, ਲੈ ਲਈ ਦਵਾਈ ਵੈਸੇ।
ਹੈਂ
ਇੱਧਰ ਨੂੰ ਹੋ ਕੇ ਬੈਠ, ਮੇਰੇ ਵਿੱਚ ਵਿੱਚ ਵੜੀ ਜਾਂਦਾ ਤੂੰ ਤਾਂ।
ਫਿਰ ਮੈਂ ਇਹ ਕੀ ਮਖਿਆਲ ਲੱਗਿਆ?
ਜੇਠ ਆ ਤੂੰ ਮੇਰਾ। ਮਖਿਆਲ ਦੀ ਗੱਲ ਨਹੀਂ ਹੈਗੀ, ਉਧਰੋਂ ਜੇ ਉਹ ਆ ਗਿਆ, ਉਹਨੇ ਦੇਖ ਲਿਆ ਇੱਥੇ, ਪਤਾ ਨਹੀਂ ਕੀ ਕੁਛ ਕਰੇ ਉਹ ਆ ਕੇ।
ਹੂੰ। ਕੀ ਕਰੂਗਾ? ਮੈਂ ਬਾਬਾ ਤਾਂ ਤੁਹਾਨੂੰ ਅੱਠ ਕਿੱਲੇ ਜ਼ਮੀਨ ਦੀ ਬੈਠਾਂਗਾ।
ਜ਼ਮੀਨ ਤਾਂ ਦੇਈ ਬੈਠਾ ਤਾਂ ਚੱਲ ਮੰਨਦੀ ਆ ਮੈਂ।
ਫਿਰ।
ਗਲਤ ਸੋਚ ਕੇ ਬਹਿ ਜਾਊਗਾ ਉਹ ਤੇਰੇ ਬਾਰੇ।
ਨਹੀਂ ਸੋਚਦਾ ਗੱਲ ਤੈਂ ਕਿਵੇਂ ਸੋਚ ਲੂਗਾ? ਇਹ ਭਰਾਵਾਂ ਤੇ ਵੀ ਕੋਈ ਸੋਚ ਲੈਂਦੇ, ਜੇ ਤੂੰ ਪੁੱਠੀ ਚਲੇਂਗੀ ਫਿਰ ਤਾਂ ਭਾਵੇਂ ਸੋਚ ਲੈ।
ਵੇ ਮੈਂ ਨਹੀਂ ਪੁੱਠੀ ਚੱਲਦੀ, ਮੈਂ ਨਹੀਂ ਇਹੋ ਜੀ ਹੈਗੀ, ਤੈਨੂੰ ਪਤਾ ਮੇਰੇ ਬਾਰੇ।
ਹੂੰ ਆ ਇਹ ਦੇਖੋ ਤੁਹਾਡੇ ਜੋ ਗਈ ਮੈਂ ਤਾਂ ਮੈਂ ਕੀ ਇੱਕ ਤੇ ਧਰ ਕੇ ਜਣੀ ਹੈ। ਹੂੰ
ਠੀਕ ਹੈ।
ਜੇ ਤੂੰ ਮਾੜਾ ਮੋਟਾ ਚੰਗੀ ਰਹੇ ਕਰੇ ਤੇ ਮੈਂ ਤਾਂ ਤੇਰੇ ਜਵਾਕਾਂ
ਮੈਂ ਤਾਂ ਚੰਗੀ ਹੋਈ ਹਾਂ, ਮੈਂ ਮਾੜੀ ਕਦੋਂ ਸੀ?
ਮੈਂ ਜਵਾਕਾਂ ਦੇ ਤੇਰੇ ਨਾਂ ਕਰਵਾ ਦੂੰਗਾ। ਹੋਰ ਦੱਸ।
ਕਰਾ ਦੀ ਕੋਈ ਨੀ।
ਹੋਰ ਤੈਂ ਕਰ, ਮੈਂ ਖੇਤ ਜਾਣਾ ਸੀਗਾ
ਹਾਂ,
ਤੇ ਤੂੰ ਚੱਲ ਹੈ ਮੈਗੀ
ਹੁਣ ਮੈਂ ਤੇਰੇ ਮੰਗ ਐਡੀ ਦੂਰ ਚਾਹ ਲੈ ਕੇ ਆਵਾਂ?
ਤੇ ਫਿਰ ਖੇਤ ਉੱਥੇ ਉੱਥੇ ਗੰਢੇ ਨਹੀਂ ਛੱਡਦੇ ਲੋਕ, ਪੱਟ ਕੇ ਲੈ ਜਾਂਦੇ, ਦੋ ਕਨਾਲ ਜਣੇ ਗੰਢੇ ਦੀਆਂ ਸਾਰੀਆਂ ਲੈ ਜਾਂਦੇ ਕਿ ਕੋਈ ਨਾ ਕਹਿੰਦੇ।
ਕੋਈ ਨਾ, ਟਾਈਮ ਲੱਗਿਆ ਤਾਂ ਆ ਜਾਊਂਗੀ, ਨਹੀਂ ਤੇ ਟਾਈਮ ਲੱਗਿਆ ਮੈਂ ਤਾਂ ਪਈ ਜੂਗੀ ਅੰਦਰ ਜਾ ਕੇ।
ਤੇ ਫਿਰ ਮੈਨੂੰ ਚਾਹ ਕੌਣ ਫੜਾ ਕੇ
ਵੇ ਕੋਈ ਨਾ ਫੜਾ ਆਉਂਗੀ, ਗਾਲ ਦੂੰਗੀ ਤੈਨੂੰ ਚਾਹ।
ਕੀ ਗਾਲ ਦੇਂਗੀ ਤੂੰ ਯਾਰ?
ਕੋਈ ਨਾ ਫੜਾ ਆਉਂਗੀ ਚਾਹ,
ਜੇ ਤੂੰ ਤੱਤਾ ਠੰਡਾ ਦਿਆ ਕਰੇ ਮੈਂ ਹੋਰ ਮੈਂ ਕੀ ਕਿੱਧਰ ਜਾਣੀ ਹੈ ਜ਼ਮੀਨ?
ਕੋਈ ਨਾ।
ਹੂੰ ਢਿੱਲੀ ਜੀ ਕੇ ਬੋਲਣੀ ਹੈ।
ਭਾਈ ਕੱਟ ਕਰੀ, ਰਿੰਗ ਬੰਦ ਕਰ ਦੇ।
ਮੈਂ ਤੈਨੂੰ ਇਹ ਕਹਿਣਾ,
ਹਾਂ,
ਮੇਰੀ ਤਾਂ ਇੱਕ ਹੋਰ ਸਕੀਮ ਸੀਗੀ।
ਕਿਹੜੀ?
ਮੈਂ ਤਾਂ ਤੈਨੂੰ ਇਹ ਕਹਿੰਦਾ ਜੇ ਮੈਨੂੰ ਤੂੰ ਰਿਸ਼ਤਾ ਰੁਸ਼ਤਾ ਕਰਾ ਦੇ ਤਾਂ ਬੜੀ ਸੋਹਣੀ ਗੱਲ ਹੈ।
ਵੇ ਬਹਿ ਜਾ, ਵੇ ਬਹਿ ਜਾ, ਰਿਸ਼ਤਾ ਕਰਾਉਂਦੇ ਤੇਰਾ ਮੈਂ ਕਾਹਦੇ ਵਾਸਤੇ ਆ? ਮੇਰੇ ਹੁੰਦੇ ਤੂੰ ਵਿਆਹ ਕਰਾਉਂਦਾ ਚੰਗਾ ਲੱਗਦਾ ਹੁਣ?
ਉਹ ਹੋਰ ਫਿਰ ਜਦੋਂ ਕੋਈ ਬਾਤ ਦਾ ਪੁੱਛਦਾ ਨਹੀਂਗਾ, ਹੋ ਮੈਂ ਕੀ ਕਰਾਂ?
ਬਾਲ ਪੁੱਛਣ ਨੂੰ ਕੀ ਪੁੱਛੀ ਆ? ਤੈਨੂੰ ਧੋਇਆ ਕੱਪੜਾ ਮਿਲਦਾ, ਚੰਗੀ ਤੈਨੂੰ ਰੋਟੀ ਮਿਲਦੀ ਆ ਬੈੱਡ ਤੇ ਬੈਠੇ ਨੂੰ।
ਵੇਖ ਮੈਂ ਤਾਂ ਨਹੀਂ ਖੇਤ
ਮੈਂ ਤਾਂ ਪਾਣੀ ਮੰਗਿਆ, ਤੈਨੂੰ ਪਾਣੀ ਦੇਤਾ ਮੈਂ। ਹਾਂ, ਵਿਆਹ ਬੂ ਨੀ ਕਰਾਉਣਾ ਹੈਗਾ ਬਸ, ਇੰਨੀ ਕੁ ਨੰਗੀ ਇੰਨੀ ਕੁ ਰਹੇਗੀ ਤੇਰੀ।
ਹੋਰ ਉਹ ਵਿਆਹ ਤਾਂ ਓਏ ਉਹ ਤਾਂ ਮੈਂ ਤੇਰੀ ਗੱਲ ਕਿਆ ਮੰਨਣਾ। ਚੰਗਾ ਫਿਰ ਐਂ ਕਰੀ, ਮੈਂ ਤਾਂ ਜਾਣਾ ਹੁਣ ਖੇਤ।
ਹਾਂ,
ਐਂ ਕੋ ਜਾ ਕੇ ਅੰਡੇ ਬੜੇ ਭੈੜੇ ਕੱਢਦੀ ਹੈ। ਹਾਂ ਹਾਂ ਹੋਰ
ਵੇ ਅੰਡੇ ਨੀ ਕੱਢਦੀ ਤੇਰੇ ਕੰਨੀ ਕੰਜਰਾ, ਉਹੀ ਵੇ ਨਾ ਵੇ ਨਾ ਵੀ ਐ ਨਾ ਕਰ, ਉਹ ਆ ਜਾਊਗਾ, ਤੈਨੂੰ ਨੀ ਪਤਾ। ਚੱਲ ਇੱਧਰ ਚੱਲ, ਪਰੇ ਹਟ।
ਉਹ ਮੈਂ ਤਾਂ ਜਾਣਾ
ਤੂੰ ਕਿੱਧਰ ਜਾ? ਹਾਂ ਵੇ ਕੀ ਨਹੀਂ, ਛੱਡ ਪਰੇ।
ਬੜਾ ਜਿਹਾ ਇੱਧਰ ਆਈ। ਉਹ ਤੁਰੇ ਤੋਂ
ਵੇ ਲੱਗ ਗਿਆ ਉਹੀ ਗੱਲਾਂ ਕਰਨ।
ਉਰੇ ਜਿਹੇ ਹੋ ਜਾ।
ਚੱਲ ਆ ਜਾ ਬਸ, ਹੁਣ ਰਾਜੀ ਆ?
ਹੋਰ ਉਹ ਰਾਜੀ ਤਾਂ ਹੈਗਾ।
ਹੁਣ ਤੂੰ ਐਂ ਕਰ, ਵਗ ਜਾ ਖੇਤ, ਮੈਂ ਉਰੇ ਬਹਿਨੀ ਹੈਗੀ, ਮੈਂ ਲੈ ਆਉਂਗੀ ਚਾਹ ਤੈਨੂੰ, ਲੈ ਆਉਂਗੀ।
ਤੇ ਚਾਹ ਦੀ ਕੁੱਟ ਨਹੀਂ ਜਗ੍ਹਾ ਮੇਰੀ।
ਜਾ ਐਂ ਕਰ, ਬਹਿ ਜਾ ਮਾੜਾ ਜਿਹਾ, ਬਹਿ ਜਾ, ਬਹਿ ਜਾ, ਫੇਰ ਵਗ ਜੀ।
ਉਹ ਬਹਿ ਕੀ ਕੀ ਕਰਾਂ? ਆਏ ਹਾਏ ਹਾਏ।
ਬਹਿ ਜਾ, ਇੰਨੇ ਉਹ ਆ ਜਾਊਗਾ, ਫਿਰ ਵਗ ਜੀ।
ਹਾਂ।
ਕੀ ਬਹਿ ਕੇ ਕਰਾਂਗੇ?
ਹੁਣ ਠੀਕ ਆ ਤੂੰ?
ਮੈਂ ਤਾਂ ਠੀਕ ਹਾਂ।
ਹੁਣ ਨੀ ਵਿਆਹ ਵੂ ਕਰਾਉਣਾ ਹੈਗਾ, ਨਾ ਨਾ ਲੈ ਲਈ ਮੇਰੇ ਕੋਲ ਵਿਆਹ ਦਾ।
ਨਹੀਂ, ਵਿਆਹ ਉਹ ਵਿਆਹ ਤਾਂ ਨਹੀਂ ਕਰਾਉਂਦੇ, ਉਹ ਤਾਂ ਇੱਕ ਮੈਂ ਤਾਂ ਡਰਾਬਾ ਦੇਣਾ ਹੁੰਦਾ।
ਆਹੋ,
ਵਿਆਹ ਮੈਂ ਕਿਉਂ ਹੁਣ ਮੇਰਾ ਕੌਣ ਕਰੂਗਾ ਵਿਆਹ?
ਕਰਨ ਨੂੰ ਕੋਈ ਨੀ, ਬਥੇਰੇ ਬੈਠੀਆਂ ਨੇ ਕਰਾਉਣ ਵਾਲੀਆਂ।
ਨਹੀਂ ਨਹੀਂ, ਕੋਈ ਵਿਆਹ ਨਹੀਂ ਹੁੰਦਾ ਹੁਣ, ਆਪਾਂ ਨਾ ਆਪਾਂ ਕਰਾਂਗੇ। ਉਹ ਤਾਂ ਮੈਂ ਤੈਨੂੰ ਮਾੜਾ ਜਿਹਾ ਡਰਾਬਾ ਦਿੰਦਾ ਹੁੰਦਾ, ਜੇ ਤੂੰ ਸਿੱਧੀ ਰਿਹਾ ਕਰ।
ਕੋਈ ਨਾ, ਮੈਂ ਤਾਂ ਸਿੱਧੀ ਹੋਈ ਐ, ਮੈਂ ਪੁੱਠੀ ਕਦੋਂ ਹੋਈ ਐ?
ਹੂੰ। ਹੂੰ। ਆਹੋ।
ਚੱਲ ਜਾ ਆ ਫਿਰ ਤੂੰ।
ਹੈਂ, ਚੰਗਾ। ਹਾਂ, ਹੁਣ ਸੁਣਾ ਕੋਈ ਫਿਰ।
ਕੀ ਸੁਣਾਵਾਂ ਮੈਂ ਤੈਨੂੰ ਨਵੀਂ ਤਾਜ਼ੀ? ਮੈਂ ਸੂਟ ਲਿਆਉਣਾ, ਨਾਲੇ ਮੈਨੂੰ ਸੂਟ ਲਿਆ ਕੇ ਦੇ ਦੇ ਚੰਗਾ।
ਛੂਟ ਜੇ ਮੈਂ ਲਿਆ ਤਾਂ ਫਿਰ ਉਹ ਨਾ ਸ਼ੱਕ ਕਰੇ।
ਬੇ ਕੁਛ ਨੀ ਕਹਿੰਦਾ, ਹੁਣ ਚੱਕ ਦਾ ਪਿੱਛੇ ਕੀ ਰਹਿ ਗਿਆ ਜਦੋਂ ਮੈਂ ਬੈਠੀ ਹੈਗੀ, ਮੈਂ ਆਪੇ ਕਹਿ ਦੂੰਗੀ ਵੀ ਤੂੰ ਤਾਂ ਨਹੀਂ ਲਿਆ ਕੇ ਦਿੰਦਾ।
ਹੂੰ। ਹੂੰ। ਆਹ ਚੁੰਨੀ ਤਾਂ ਵਧੀਆ ਹੈਗੀ, ਦੇਖ ਆਹ ਮੜੀ
ਇਹ ਤਾਂ ਮੈਨੇ ਹੁਣ ਸਮਾਇਆ ਹੈਗਾ, ਇਹ ਤਾਂ ਹੁਣ ਸਮਾਇਆ ਹੈਗਾ।
ਹੈਂ। ਓਏ ਆਹੋ, ਇਹ 'ਚ ਕਿੰਨੇ ਲੱਗੇ?
ਇਹ ਤਾਂ ਆ ਗਿਆ ਸੀਗਾ ਹਜ਼ਾਰ ਰੁਪਈਏ ਦਾ।
ਬਾਹਲੇ ਮਹਿੰਗੇ ਪਏ ਨੇ। ਮੈਨੂੰ ਵੀ ਇੱਕ ਕੁੜਤਾ ਚਾਦਰਾ ਲਿਆ ਕੇ ਨਹੀਂ ਵਧੀਆ ਜਿੱਦੇ ਹੁਣ ਤੁਸੀਂ ਮਾਨਸਾ ਗਏ ਹੈਂ।
ਹੂੰ, ਤੈਨੂੰ ਲਿਆ ਕੇ ਦੇ, ਪਿੰਡ ਵੱਜਿਆ ਨੀ ਮੰਗਤੇ ਪਹਿਲਾਂ ਆ ਗਏ। ਮੈਂ ਤੈਨੂੰ ਕਹਿ ਰਹੀ ਆ ਮੈਨੂੰ ਸੂਟ ਲਿਆ ਦੇ, ਪਾਪਾ ਮੈਥੋਂ ਭਾਲਦਾ ਚਾਦਰੀ।
ਉਹ ਜਦੋਂ ਹੁਣ ਤੁਸੀਂ ਕੱਪੜਾ ਲੈਣ ਨਹੀਂ ਜਾਓਗੇ?
ਮੈਂ ਕੋਈ ਨਾ ਦੇਖਾਂਗੇ ਜੇ ਟਾਈਮ ਲੱਗਿਆ ਤਾਂ ਦੇਖਾਂਗੇ।
ਹੂੰ। ਦੇਖੇਗੀ।
ਆਹੋ।
ਚਲੋ ਠੀਕ ਹੈ ਫਿਰ। ਹੁਣ ਮੈਨੂੰ ਇੱਕ ਰਾਏ ਦੇ
ਕਿਵੇਂ? ਹੁਣ ਕੋਈ ਵਿਆਹ ਦੀ ਗੱਲ ਦੁਬਾਰਾ ਨਾ ਛੇੜ ਲਈ।
ਵੀ ਮੈਂ ਵਿਆਹ ਨਹੀਂ ਮੈਂ ਕਹਿੰਦਾ ਤੈਨੂੰ, ਮੈਂ ਤਾਂ ਤੈਨੂੰ ਕੋਈ ਚੰਗੀ ਗੱਲ ਹੀ ਕਹਿਣਾ ਹੈ
ਹਾਂ, ਚੱਲ ਦੱਸ।
ਵੀ ਮੈਂ ਦਸ ਪੰਦਰਾਂ ਦਿਨ ਕਿਤੇ ਲਵੇ ਜਾ ਕੇ ਆਉਣਾ ਸੀਗਾ।
ਕਿਹਦੇ ਲਵੇ ਜਾਣਾ ਤੈਂ?
ਉਹ ਜਾਏ ਉਹਨੇ ਜਾਣ ਦਾ ਕੀ ਤੋੜਾ ਕਿਤੇ,
ਕਿਹਨੇ ਜਾਣਾ? ਕਿਹਦੇ ਨਾਲ ਜਾਣਾ ਤੂੰ?
ਕੱਲੇ ਹੀ ਜਾ ਕੇ ਆਉਣਾ, ਮੈਂ ਤਾਂ ਘੁੰਮ ਘੁੰਮ ਕੇ ਆਉਂਗਾ ਸ਼ਹਿਰ।
ਕਿਉਂ ਕਿਤੇ ਕੱਲਾ ਘੁੰਮ ਕੇ ਆਏਂਗਾ ਤੂੰ?
ਕਿਉਂ ਤੂੰ ਜਾਣੇ ਨਾਲ?
ਮੈਂ ਤਾਂ ਤੈਨੂੰ ਪਤਾ ਜਾ ਨਹੀਂ ਸਕਦੀ ਇੰਨੇ ਦਿਨ,
ਐ ਤੇਰਾ ਲੋਟ ਨਹੀਂ ਆਉਂਦਾ ਕਰੇ ਫਿਰ ਤੇ- ਤੈਨੂੰ ਜਵਾਕਾਂ ਚੱਲਣ ਦਾ ਔਖਾ- ਔਖਾ ਨਾ ਕਰੋ।
ਮੇਰਾ ਨੀ ਸੈੱਟ ਆਉਣਾ, ਤੈਨੂੰ ਪਤਾ ਘਰੇ ਜਵਾਕਾਂ ਦਾ, ਫਿਰ ਉਹ ਆਪ ਵੀ ਕੰਜਰ ਤੈਨੂੰ ਪਤਾ ਕਹੇ ਜਗਾ
ਹਾਂ, ਇਹ ਅੱਜ ਕੱਲ੍ਹ ਆਪਦੇ ਭੈਣ ਭਾਈਆਂ ਤੇ ਵੀ ਨਹੀਂ ਕੋਈ ਵਿਸ਼ਵਾਸ ਕਰਦਾ, ਕੀ ਕਰੂ ਬੰਦਾ? ਜਿਵੇਂ ਹੁਣ ਤੂੰ ਤਾਂ ਸਿੱਧੀ ਹੈ, ਉਹ ਤੈਨੂੰ ਪਤਾ ਉਹਦਾ ਬੰਦਾ ਥੋੜਾ ਜਿਹਾ ਬੇਮੀ ਵਾਲਾ ਹੈ।
ਵਿਸ਼ਵਾਸ। ਹਾਂ, ਉਹ ਅੱਜ ਆਇਆ ਕਿਉਂ ਨਹੀਂ? ਇੰਨਾ ਲੇਟ ਹੋ ਗਿਆ, ਕੀ ਗੱਲ ਹੋ ਗਈ?
ਤੂੰ ਫੋਨ ਕਰ ਲੈ।
ਆਉਣ ਵਾਲਾ ਫੋਨ ਕਾਹਤੇ ਲਾਵਾਂ ਉਹਨੂੰ?
ਹੈਂ, ਫੋਨ ਕਰਕੇ ਪੁੱਛ,
ਮੋਬਾਇਲ ਅੰਦਰ ਪਿਆ ਮੇਰਾ।
ਚੱਕ ਲੇਗਾ।
ਨਹੀਂ ਬਸ ਆਪੇ ਆ ਜਾਊਗਾ।
ਹੈਂ, ਅੱਛਾ,
ਤੇਰੇ ਨਾਲ ਨੀ ਗੱਲ ਗੱਲਾਂ ਹੋਣੀਆਂ ਜੇ ਉਹ ਆ ਗਿਆ।
ਉਹ ਉਹ ਤਾਂ ਠੀਕ ਹੈ।
ਹੁਣ ਹੁਣ ਮਾਰ ਲੈ ਜਿਹੜੀਆਂ ਮੇਰੇ ਨਾਲ ਚਾਰ ਗੱਲਾਂ ਮਾਰੀਆਂ ਨੇ, ਪਰਚ ਲੈ ਜਿਹੜਾ ਪਰਚਣਾ। ਦੁੱਖ ਦਰਦ ਆਪਦਾ ਹੁਣ ਹੁਣ ਸੁਣਾ ਦੇ, ਮੁੜ ਕੇ ਨੀ ਸੁਣਾਇਆ ਜਾਣਾ ਤੇਰੇ ਤੋਂ।
ਹਾਂ, ਇਹ ਤਾਂ ਗੱਲ ਤੇਰੀ ਠੀਕ।
ਫਿਰ ਉਹ ਆ ਜਾਊਗਾ।
ਹਾਂ, ਤੇ।
ਠੀਕ ਹੈ, ਬਸ ਤੂੰ ਐ ਕਰੀ, ਨਾਲ ਤਾਂ ਮੇਰੇ ਕੱਪੜੇ ਧੋ ਦੀ।
ਕੱਪੜੇ ਦਾ ਧੋ ਦੂੰ।
ਹੈਂ?
ਧੋ ਦੂੰ।
ਮੈਂ ਤਾਂ ਤੈਨੂੰ ਐ ਕਹਿਣਾ, ਉੱਥੇ ਕੁਸਰ ਕੁਸਰ ਕਰੀ ਜਾਂਦੇ ਕਿਤੇ, ਮੈਂ ਤੇਰੇ ਪਸ਼ੂਆਂ ਵਾਲੇ ਬੰਨੀ ਪਿਆ ਹੁੰਦਾ।
ਹਾਂ।
ਕਦੇ ਪਾਣੀ ਤਾਂ ਨਹੀਂ ਫੜਾਇਆ ਕਰ।
ਫੇਰ ਮੈਂ ਕੀ ਕਰਾਂ? ਪਾਣੀ ਧਾਣੀ ਉੱਠ ਕੇ ਪੀ ਲਿਆ ਕਰ, ਕਿਤੇ ਜਵਾਕ ਆ ਤੂੰ।
ਫਿਕਰ ਨਾ ਕਿਤੇ ਤੌੜਾ ਤਪਲਾ ਧਰੇ ਤੂੰ ਉੱਥੇ, ਅੱਗੇ ਤੌੜਾ ਧਰ ਜਾਂਦੀ, ਹੁਣ ਤੌੜਾ ਵੀ ਤੈਨੂੰ ਹਟ ਗਈ।
ਥੋੜਾ ਉਹ ਫੁੱਟ ਗਿਆ, ਪਾਣੀ ਠੰਡਾ ਨਹੀਂ ਹੁੰਦਾ ਸੀ ਉਹਦੇ ਚ।
ਕੈਂਪਰ ਧਰ ਜਾ ਕਰ।
ਕੈਂਪਰ ਤਾਂ ਲਿਆਉਣ ਵਾਲਾ, ਸ਼ਹਿਰੋਂ ਲਿਆਵਾਂਗੇ, ਮਾਨਸਾ ਤੋਂ ਫੜ ਲਈ।
ਉਹ ਘਮਿਆਰਾਂ ਤੋਂ ਫੜ ਲਿਆ ਦੋ ਤੌੜੇ।
ਤੂੰ ਕੱਲਾ ਦੋ ਤੋੜੇ ਪੀਏਂਗਾ?
ਦੋ ਕਿ ਇੱਕ ਤੁਸੀਂ ਰੱਖ ਲਓ, ਇੱਕ ਮੈਨੂੰ ਧਰ ਜਾ ਕਰ ਮੇਰੇ ਕੋਲ।
ਸਾਡੇ ਤਾਂ ਅੰਦਰ ਹੈਗਾ ਫਰਿੱਜ, ਮੈਨੂੰ ਕੀ ਲੋੜ ਹੈਗੀ।
ਨਹੀਂ, ਤੇਰੇ ਕੋਲ ਜਾ ਕੇ ਤੇ ਮੇਰੇ ਕੋਲ ਤਾਂ ਨਹੀਂ ਨਾ ਫਰਿੱਜ।
ਤੂੰ ਫਰਿੱਜ ਵਾਲਾ ਪਾਣੀ ਪੀ ਲਿਆ ਕਰ, ਜ਼ਰੂਰੀ ਤਾਂ ਨੀ ਤੌੜੇ ਵਾਲੀ ਪੀਣਾ।
ਹੁਣ ਤੁਹਾਡੇ ਕੋਲੇ ਮੈਂ ਉੱਥੇ ਆ ਮੈਂ ਦੂਰ।
ਲਾਈ ਕੀ ਹੁੰਦਾ ਗਾ, ਮੈਂ ਤਾਂ ਜਵਾਕਾਂ ਕੋਲੇ ਪਈ ਹੁੰਨੀ ਹੈਗੀ, ਜਦੋਂ ਮਰਜ਼ੀ ਚੱਕ ਲਿਆ ਕਰ ਪਾਣੀ।
ਆਹ ਜਵਾਕਾਂ ਕੋਲੇ ਕੀ ਪਤਾ ਮੈਨੂੰ ਜਵਾਕਾਂ ਕੋਲੇ ਪਈ ਨਹੀਂ ਕਿ।
ਫਿਰ ਨਹੀਂ ਨਹੀਂ, ਐ ਮੇਰੀ ਗੱਲ ਨਹੀਂ ਹੈਗੀ।
ਹੈਂ?
ਉਹੀ ਲੱਗਦਾ ਤੈਨੂੰ।
ਤੇਰਾ ਇਹ ਨਹੀਂ ਨਾ ਪਤਾ, ਹੁਣ ਮੈਂ ਸਿਆਣਾ ਬੰਦਾ ਸੋਹਣਾ ਲੱਗਦਾ ਤੁਹਾਡੇ ਕੋਲੇ ਆਉਂਦਾ।
ਚੱਲ ਕੋਈ ਨਾ।
ਹੂੰ ਇੱਜ਼ਤ ਹੁੰਦੀ ਆ ਉਹਦੇ ਹੱਥ ਪੱਲੇ ਹੁੰਦੀ ਆ ਇੱਜ਼ਤ, ਕਿ ਨਹੀਂ?
ਹਾਂ।
ਕਿ ਨਹੀਂ? ਹੁਣ ਮੈਂ ਉਧਰੋਂ ਆ ਜਾਵਾਂ ਤੁਹਾਡੇ ਕੋਲੇ, ਤੁਸੀਂ ਪਏ ਹੋ।
ਨਹੀਂ, ਅਸੀਂ ਅੱਡੇ ਬੌਲੇ ਨਹੀਂ ਹੈਗੇ।
ਉਹ ਬੌਲੇ ਨਹੀਂ, ਰਾਤ ਨੂੰ ਨਾਲੇ ਬੰਦਾ ਬੁਰਾ ਲੱਗਦਾ ਤੁਰਿਆ ਫਿਰਦਾ, ਅਗਲਾ ਕਹਿੰਦਾ ਇਹ ਕਿਵੇਂ ਫਿਰ।
ਤੂੰ ਮੈਨੂੰ ਹਾਕ ਮਾਰ ਦਿਆ ਕਰ ਵੀ ਭਾਈ ਪਾਣੀ ਦੇ ਦੋ, ਮੈਂ ਉੱਠ ਕੇ ਤੈਨੂੰ ਪਾਣੀ ਦੇਣ ਆ ਜਾ ਕਰੂੰਗੀ, ਠੀਕ ਆ?
ਹਾਂ।
ਹਾਕ ਤਾਂ ਮਾਰ ਹੀ ਸਕਦਾ ਕਿ ਮਾਰ ਨਹੀਂ ਸਕਦਾ?
ਹੂੰ ਹਾਕ ਤਾਂ ਮੈਂ ਮਾਰ ਸਕਦਾ, ਜੇ ਤੂੰ ਪਹਿਲੇ ਇੰਤਜ਼ਾਮ ਕਰ ਜਾ ਕਰੇ, ਪਹਿਲੇ ਇੰਤਜ਼ਾਮ ਕਰ ਜਾ ਕਰੋ।
ਬਸ ਫਿਰ ਹਾਕ ਮਾਰ ਦਿਆ। ਹੂੰ। ਚੱਲ ਮੈਂ ਹੁਣ ਐ ਕਰਿਆ ਕਰੂੰਗੀ, ਗੜਬੀ ਭਰ ਕੇ ਸਰਾਣੇ ਤੇਰੇ ਧਰ ਦਿਆ ਕਰੂੰ ਪਾਣੀ ਦੀ, ਠੀਕ ਆ?
ਹੂੰ। ਤੂੰ ਸੌਂ ਜਾ ਕਰੋ ਨਾ ਯਾਰ।
ਵੇ ਚੱਲ ਕੋਈ ਨਾ।
ਹੂੰ।
ਆਹੋ।
ਕੀ?
ਕੋਈ ਨਾ।
ਕੀ ਕਹੇ ਪਰ?
ਵੇ ਤੈਨੂੰ ਨੀ ਪਤਾ ਹੈਗਾ।
ਹੋਰ?
ਫਿਰ ਹੁਣ ਮੈਨੂੰ ਐ ਕਰ, ਮੈਂ ਉਹਨੂੰ ਫੋਨ ਫਾਨ ਲਾ ਕੇ ਪੁੱਛਾਂ ਜਾਂ ਤੂੰ ਜਾਏਂਗਾ?
ਹੂੰ। ਉਹ ਜਾਣਾ ਤਾਂ ਮੈਂ ਸੀਗਾ ਮਾਨਸਾ, ਹੁਣ ਦੱਸ ਕੀ ਕਰੀਏ ਫਿਰ?
ਕਰਨਾ ਕੀ ਆ।
ਹੂੰ।
ਮੇਰਾ ਤਾਂ ਨਾ ਉਹ ਬੰਦੇ ਨੇ ਨਾ ਮੇਰਾ ਦਿਮਾਗ ਖਰਾਬ ਕਰਿਆ ਪਿਆ, ਮੈਨੂੰ ਬਹੁਤ ਤੰਗ ਕਰਦਾ ਗਾ, ਤੇਰੇ ਸਾਹਮਣੇ ਵੀ ਗੱਲਾਂ ਨੇ ਦੇਖ ਲਾ ਕਿੰਨਾ ਕੁਛ ਬੋਲਦਾ ਗਾ ਇਹ।
ਓਏ ਉਹ ਤਾਂ ਠੀਕ ਹੈ ਤੁਹਾਡਾ। ਹਾਂ।
ਆਪਾਂ ਫੇਰ ਵੀ ਨੀ ਕੁਛ ਕਹਿੰਦੇ ਹੈਗੇ ਉਹਨੂੰ।
ਉਹ ਫਿਰ ਤੂੰ ਨਰਮ ਹੈ, ਅੜਬ ਹੋਵੇ ਕੋਈ ਜੱਟੀ ਕੇਸਰਾ ਚੱਕ ਲੈ।
ਕਿ ਜਿਹੜਾ ਕਿ ਲੱਤ ਤੇ ਲੱਤ ਧਰ ਕੇ ਅਗਲਾ ਵਿਚਾਲੋ ਪਾੜ ਦੇਵੇ, ਜੇ ਕੋਈ ਹੋਰ ਹੋਵੇ।
ਉਹੀ ਤਾਂ ਗੱਲ ਹੈ। ਉਹ ਚੱਲ ਫਿਰ ਤੂੰ ਵਿਆਹੀ ਹੈ ਫਿਰ ਆਇਆ, ਹੁਣ ਤਾਂ ਝੱਲਣੀਆਂ ਵੀ ਪੈਂਦੀਆਂ।
ਉਹੀ ਤਾਂ ਗੱਲ ਆ। ਚੱਲ ਤੂੰ ਵਗ ਜਾ ਫਿਰ ਖੇਤ।
ਨਾਲੇ ਤੁਸੀਂ ਕਹਿੰਦੇ ਆ ਕਿ ਅਸੀਂ ਅਹ, ਉਹਦੇ ਪਿੰਡ ਜਾ ਕੇ ਆਵਾਂਗੇ, ਤੂੰ ਕਹਿੰਦੀ ਸੀ।
ਪਿੰਡ ਕਿੱਥੇ ਸਵਾਹ ਪਿੰਡ ਜਾਈ ਬੈਠਾ ਮੇਰੇ ਨਾਲ ਉਹ।
ਹੂੰ। ਹੈਂ?
ਕਿਤੇ ਨੀ ਗਈ ਮੈਂ ਤਾਂ, ਆ ਬੈਠੀ ਆ। ਪਿੰਡ ਕਿੱਥੇ ਲੈ ਕੇ ਜਾਂਦਾ ਗਾ।
ਜਾਇਓ ਫਿਰ ਦੋ ਦਿਨ ਘਰ ਮੈਂ ਸਾਂਭ ਲੂੰਗਾ।
ਉਹ ਜਾਣ ਹੀ ਨੀ ਦਿੰਦਾ ਮੈਨੂੰ, ਨਾ ਆਪ ਜਾਵੇ।
ਦੋਨੇ ਜੀ ਆਇਓ ਤੁਸੀਂ।
ਜਾਂਦਾ ਨੀ, ਨਾ ਮੈਨੂੰ ਜਾਣ ਦਿੰਦਾ।
ਕੋਈ ਨਹੀਂ ਆ, ਉਹ ਜਦੋਂ ਆ ਗਿਆ ਉਹਨੂੰ ਪੁੱਛ- ਮੈਂ ਕਹਿ ਦੂੰਗਾ ਵੀ ਚੱਲ ਮਿਲਿਆ ਰਿਹਾ ਯਾਰ ਇਹਨੂੰ।
ਤੂੰ ਸਮਝਾ ਦੇ ਉਹਨੂੰ, ਕਹਿ ਦੀ ਮੈਂ ਦੋ ਦਿਨ ਲਾ ਆਉਂਗੀ ਖੇਤ।
ਹੂੰ।
ਆਹੋ, ਕਹਿ ਦੇ ਉਹਨੂੰ।
ਹੋਰ ਕਾਹਤੇ ਜਾਓਗੇ? ਬੱਸ ਤੇ ਕਿ ਗੱਡੀ ਤੇ ਲੈ ਕੇ ਜਾਓਗੇ ਆਪਣੀ?
ਗੱਡੀ ਤੇ ਤਾਂ ਕਿੱਥੇ ਦੇਖਦੇ ਆ, ਗੱਡੀ ਤੇ ਤਾਂ ਨਹੀਂ ਜਾਣਾ ਇਹਨੇ।
ਜਾਂਦਾ ਨਹੀਂ?
ਬੱਸ ਤੇ ਵਗ ਜੂੰਗੀ ਮੈਂ ਜੇ ਨਾ ਆ ਗਿਆ ਨਾਲ।
ਕੱਲੀ?
ਜਵਾਕਾਂ ਨੂੰ ਲੈ ਜੂੰਗੀ ਨਾਲ।
ਇਹਨੂੰ ਵੀ ਨਾਲ ਹੀ ਲੈ ਜਾਏਗਾ, ਮੈਂ ਦੋ ਦਿਨ ਆਪੇ ਗੋਹਾ ਛੱਡਿਆ ਲੂੰਗਾ।
ਚੱਲ ਦੇਖਦੇ ਬਾਕੀ ਕੀ ਬਣਦਾ।
ਜਾਂ ਮੈਂ ਆਪ ਆਪ ਸਿੱਟ ਲੂੰਗਾ ਰੋਟੀਆਂ, ਮੈਂ ਕੱਦੂ ਨੂੰ ਕਹਿ ਦੂੰਗਾ, ਆਪੇ ਫੜਾਇਆ ਕਰੂਗਾ ਮੈਨੂੰ।
ਚੱਲ ਦੇਖਦੇ ਆ ਕੀ ਬਣਦਾ।
ਹੂੰ
ਚੱਲ ਤੂੰ ਵਗ ਜਾ।
ਹੂੰ।
ਵਗ ਜਾ ਤੂੰ ਖੇਤ, ਚਾਹ ਚੂਹ ਪੀ, ਮੈਂ ਤੈਨੂੰ ਚਾਹ ਲੈ ਆਉਂਗੀ ਬਣਾ ਕੇ।
ਚਾਹ ਲੈ ਆਵੇਂਗੀ ਤਾਂ ਕੋਈ ਗੱਲ ਨਹੀਂ, ਫਿਰ ਮੈਂ ਜਾਣਾ ਹੈਗਾ।
ਕੈ ਕੁ ਵਜੇ ਲੈ ਕੇ ਆਉਣੀ ਆ ਚਾਹ?
ਆ ਜੀ ਬਾਰਾਂ ਕੁ ਵਜੇ ਨਾਲ ਤਾਂ ਤੈਂ ਕਰੀ ਗੰਡੇ ਪੱਟ ਲਈ ਆਪਣੇ,
ਹੂੰ। ਪੱਟ ਕੇ ਰੱਖ ਲਈ ਮੈਂ।
ਨਾਲੇ ਸਬਜ਼ੀ ਤੋੜ ਲਈ।
ਪੱਟ ਕੇ ਰੱਖ ਲਈ।
ਆਥਣੇ ਕੱਦੂ ਬਣਾਈ ਠੰਡਾ।
ਬਣਾ ਲੂੰਗੀ।
ਹੂੰ। ਮੈਂ ਤਾਂ ਕਹਿੰਦਾ ਅੱਜ ਬੁੱਧਵਾਰ ਸੀ, ਜੇ ਅੱਜ ਮੀਟ ਬਣਾ ਲਈਏ।
ਐਂ ਕਰੀ ਗੰਢੇ ਗੁੰਡੇ ਪੱਟ ਕੇ ਰੱਖ ਲਈ। ਮੈਂ ਨੀ ਖਾਂਦੀ ਮੀਟ।
ਉਹ ਅਸੀਂ ਖਾ ਲਾਂਗੇ, ਤੂੰ ਨਾ ਖਾਈਂ।
ਮੈਂ ਬਣਾ ਕੇ ਦੇ ਦੂੰਗੀ ਫਿਰ ਤੁਹਾਨੂੰ।
ਹੈਂ?
ਬਣਾ ਦੂੰਗੀ।
ਤੇ ਉਹ ਕੁੱਟਕ ਤਾਂ ਉਹਨਾਂ ਨਹੀਂ ਪਈ?
ਦਾਰੂ ਹੁਣ ਮੈਂ ਤੈਨੂੰ ਠੇਕਾ ਨਾ ਕਿਤੇ ਖੋਲ ਕੇ ਦੇ ਦਾਂ ਘਰੇ।
ਓਏ ਉਹਦੀ ਕੀ ਹੈ, ਬਚੀ ਬਚੀ ਪਈ ਹੋ।
ਉਹ ਛੱਡਦਾ ਗਾ?
ਹੂੰ
ਉਹ ਤਾਂ ਤੜਕੇ ਉੱਠ ਕੇ ਲਾਉਂਦਾ ਪਹਿਲਾਂ।
ਹੂੰ ਪੈਗ
ਆਹੋ।
ਉਹ ਤੇਰਾ।
ਚੱਲ ਵਗ ਜਾ ਤੂੰ ਫਿਰ।
ਹੈਂ?
ਵਗ ਜਾ।
ਵਗ ਜਾ।
ਆਹੋ।
ਉਹ ਜੀ ਜਿਹਾ ਨਹੀਂ ਕਰਦਾ ਜਾਣ ਨੂੰ ਤੇਰੇ ਕੋਲੋਂ।
ਜੀ ਕਿਉਂ ਨੀ ਕਰਦਾ? ਜੀ ਤਾਂ ਕਰਨਾ ਪਊਗਾ ਤੈਨੂੰ, ਜਾਣਾ ਪਊਗਾ ਉੱਠ ਕੇ।
ਉਹ ਜਾਊਂਗਾ ਤਾਂ ਮੈਂ ਸਹੀ।
ਕੰਮ ਤਾਂ ਹੁਣ ਕਰਨਾ ਪਊਗਾ। ਮੈਂ ਵੀ ਉੱਠ ਕੇ ਅੰਦਰ ਜਾਣਾ, ਮੈਂ ਅੰਦਰੋਂ ਚੱਕਣਾ ਮੰਜਾ ਬਿਸਤਰਾ ਜਿਹਾ।
ਕੰਮ ਤਾਂ ਕੰਮ ਹੂੰ, ਚੱਕਣਾ ਅਜੇ ਪਿਆ ਬਾਹਰ ਹੀ ਪਏ ਨਾ।
ਹੋਰ ਹੋਰ ਕੀ, ਉਹਦੇ ਬਾਹਰ ਪਿਆ ਸਮਾਨ ਜੇ, ਉਹ ਮੰਜਾ ਪਿਆ ਬਾਹਰੇ।
ਆ ਨਾਲੇ ਐਂ ਕਰੀ, ਆ ਪਸ਼ੂਆਂ ਸਾਡੇ ਮਾੜਾ ਜਿਹਾ ਨਾਲ ਤਾਂ ਫੜਾ ਜਿਹਾ ਮਾਰ ਜੀ, ਗੋਹਾ ਜਿਹਾ ਹਟਾ, ਐ ਹਟਾ ਦੀ ਮਾੜਾ ਜਿਹਾ ਪਿੱਛੇ।
ਲੀੜੇ ਧੋਣ ਵਾਲੇ ਆ। ਉਹ ਤਾਂ ਕਰ ਦੂੰਗੀ ਆਪੇ ਮੈਂ।
ਚੰਗਾ। ਤੇ ਨਾਲੇ ਉਹ ਮੇਰਾ ਮੰਜਾ।
ਉਹ ਤਾਂ ਮੇਰਾ ਕੰਮ ਆ, ਮੈਂ ਆਪੇ ਕਰ ਲੂੰਗੀ।
ਹਾਂ ਲੈ ਚੰਗਾ।
ਚੰਗਾ ਵਗ ਜਾ।
ਹੋਰ ਮੈਂ ਜਾਣਾ ਫਿਰ।
ਵਗ ਜਾ।